ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਬਠਿੰਡਾ ਸ਼ਹਿਰ ਦੇ ਅੰਦਰ ਇੱਕ ਟ੍ਰੈਫਿਕ ਵੱਡੀ ਸਮੱਸਿਆ ਬਣਦਾ ਜਾ ਰਿਹਾ, ਜਿਨ੍ਹਾਂ ਵਿੱਚ ਆਟੋਆਂ ਦੀ ਬਹੁਤ ਵੱਡੀ ਭੂਮਿਕਾ ਹੈ, ਕਿਉਂਕਿ ਸ਼ਹਿਰ ਵਿੱਚ ਆਟੋ ਬਹੁਤ ਜ਼ਿਆਦਾ ਹੋ ਗਏ ਹਨ। ਜਿੱਥੇ ਉਹ ਸ਼ਹਿਰ ਵਿੱਚ ਆਟੋ ਚਾਲਕ ਹਨ, ਉੱਥੇ ਹੀ ਪਿੰਡਾਂ ਅਤੇ ਮੰਡੀਆਂ ਵਿੱਚੋਂ ਵੀ ਬਹੁਤ ਸਾਰੇ ਆਟੋ ਸ਼ਹਿਰ ਵਿੱਚ ਆਉਂਦੇ ਹਨ ਤੇ ਜੋ ਚਲਾਉਂਦੇ ਹਨ, ਜਿਸ ਕਾਰਨ ਸ਼ਹਿਰ ਵਿੱਚ ਬਹੁਤ ਹੀ ਟ੍ਰੈਫਿਕ ਜ਼ਿਆਦਾ ਹੋ ਗਿਆ ਹੈ, ਜਿਸ ਦੇ ਕਾਰਨ ਹੁਣ ਟ੍ਰੈਫਿਕ ਪੁਲਿਸ ਵੀ ਹਰਕਤ ਵਿੱਚ ਆਈ ਹੈ। ਪਿਛਲੇ ਦਿਨੀ ਆਟੋ ਚਾਲਕਾਂ ਵੱਲੋਂ ਵੀ ਲੁੱਟ ਖੋਹ ਦੀਆਂ ਘਟਨਾਵਾਂ ਨੂੰ ਵੀ ਅੰਜਾਮ ਦਿੱਤਾ ਗਿਆ, ਭਾਵੇਂ ਕਿ ਬਠਿੰਡਾ ਪੁਲਿਸ ਵੱਲੋਂ ਫੜ ਕੇ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਗਈ ਅਤੇ ਇਹ ਵੀ ਸੁਣਨ ਵਿੱਚ ਆਉਂਦਾ ਹੈ ਕਿ ਬਹੁਤ ਹੀ ਆਟੋ ਚਾਲਕ ਨਸ਼ਾ ਜਾਂ ਨਸ਼ੇੜੀ ਟਾਈਪ ਦੇ ਹਨ, ਜੋ ਕਿ ਸਵਾਰੀਆਂ ਨੂੰ ਲੁੱਟ ਖੋਹ ਦੀਆਂ ਘਟਨਾਵਾਂ ਨੂੰ ਵੀ ਅੰਜਾਮ ਦਿੰਦੇ ਹਨ। ਪਿਛਲੇ ਦਿਨੀ ਡਿਪਟੀ ਕਮਿਸ਼ਨਰ ਅਤੇ ਐਸਐਸਪੀ ਬਠਿੰਡਾ ਵੱਲੋਂ ਜਦੋਂ ਪਬਲਿਕ ਨਾਲ ਮੀਟਿੰਗ ਕੀਤੀ ਗਈ ਤਾਂ ਪਬਲਿਕ ਵੱਲੋਂ ਵਿਸ਼ੇਸ਼ ਤੌਰ ਤੇ ਇਸ ਗੱਲ ਦੀ ਵੀ ਸ਼ਿਕਾਇਤ ਕੀਤੀ ਗਈ ਕਿ ਆਟੋ ਚਾਲਕਾਂ ਕਾਰਨ ਜਿਹੜੀ ਸ਼ਹਿਰ ਵਿੱਚ ਬਹੁਤ ਵੱਡੀ ਸਮੱਸਿਆ ਆਉਂਦੀ ਹੈ। ਡਿਪਟੀ ਕਮਿਸ਼ਨਰ ਬਠਿੰਡਾ ਵੱਲੋਂ ਵੀ ਕਿਹਾ ਗਿਆ ਸੀ ਕਿ ਨਗਰ ਨਿਗਮ ਨਾਲ ਮਿਲ ਕੇ ਇਹਨਾਂ ਦਾ ਡਾਟਾ ਇਕੱਠਾ ਕੀਤਾ ਜਾਵੇਗਾ ਅਤੇ ਬਾਅਦ ਵਿੱਚ ਕੋਈ ਸਕੀਮ ਬਣਾਈ ਜਾਵੇਗੀ, ਜਿਸ ਦੇ ਤਹਿਤ ਇਹਨਾਂ ਨੂੰ ਘਟਾਇਆ ਜਾਵੇ ਜਾਂ ਰੋਕਿਆ ਜਾਵੇ। ਟ੍ਰੈਫਿਕ ਪੁਲਿਸ ਵੱਲੋਂ ਵੀ ਇਹਨਾਂ ਦੇ ਖਿਲਾਫ ਸਖਤੀ ਵਰਤਣੀ ਸ਼ੁਰੂ ਕਰ ਦਿੱਤੀ ਗਈ ਹੈ ਤੇ ਟ੍ਰੈਫਿਕ ਇੰਚਾਰਜ ਅਮਰੀਕ ਸਿੰਘ ਵੱਲੋਂ ਆਟੋ ਯੂਨੀਅਨ ਦੇ ਪ੍ਰਧਾਨਾਂ ਨਾਲ ਮੀਟਿੰਗ ਕੀਤੀ ਗਈ ਤੇ ਉਹਨਾਂ ਨੂੰ ਸਖਤ ਹਦਾਇਤ ਕੀਤੀ ਗਈ ਕਿ ਆਟੋ ਚਾਲਕ ਆਪਣੀ ਵਰਦੀ ਪਾ ਕੇ ਰੱਖਣ ਤੇ ਆਟੋਆਂ ਦੇ ਕਾਗਜ਼ ਪੱਤਰ ਪੂਰੇ ਰੱਖਣ, ਨਹੀਂ ਤਾਂ ਸੋਮਵਾਰ ਤੋਂ ਉਹਨਾਂ ਦੇ ਖਿਲਾਫ ਕਾਰਵਾਈ ਵਿੱਢੀ ਜਾਵੇਗੀ। ਟ੍ਰੈਫਿਕ ਇੰਚਾਰਜ ਅਮਰੀਕ ਸਿੰਘ ਦਾ ਇਸ ਮਾਮਲੇ ਨੂੰ ਲੈ ਕੇ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਮੇਰਾ ਨਾਮ ਸਬ ਇੰਸਪੈਕਟਰ ਅਮਰੀਕ ਸਿੰਘ, ਸਹਾਇਕ ਇੰਚਾਰਜ ਟ੍ਰੈਫਿਕ ਬਠਿੰਡਾ ਜੀ। ਆਟੋ ਚਾਲਕਾਂ ਦੇ ਦੇਖੋ, ਬਾਰ-ਬਾਰ ਪਬਲਿਕ ਵੱਲੋਂ ਥੋੜ੍ਹੀ ਜਿਹੀ ਕੰਪਲੇਂਟ ਆ ਰਹੀ ਹੈ ਵੀ ਆਟੋ ਰਿਕਸ਼ਾ ਹੀ ਜਿਹੜੀ ਟ੍ਰੈਫਿਕ ਦੀ ਵਿਵਸਥਾ ਖਰਾਬ ਕਰ ਰਹੇ ਆ। ਅੱਜ ਇਹਨਾਂ ਨੇ ਮੀਟਿੰਗ ਕੀਤੀ ਗਈ ਹੈ ਸਾਰੇ ਪ੍ਰਧਾਨਾਂ ਨੂੰ ਬੁਲਾ ਕੇ ਇੱਥੇ ਬੱਸ ਸਟੈਂਡ ਤੇ। ਇਹਨਾਂ ਨੂੰ ਮੰਡੇ ਤੱਕ ਦਾ ਟਾਈਮ ਦਿੱਤਾ ਵੀ ਆਪੋ ਆਪਣੀਆਂ ਜਿਹੜੀਆਂ ਯੂਨੀਅਨਾਂ ਦੇ ਜਿੰਨੇ ਵੀ ਤੁਹਾਡੇ ਹੈਗੇ ਆਟੋ ਰਿਕਸ਼ਾ, ਉਹਨਾਂ ਨੂੰ ਸਾਰਿਆਂ ਨੂੰ ਸਮਝਾ ਦਿਓ ਵੀ ਇੱਕ ਤਾਂ ਕੋਈ ਵੀ ਕੱਟ ਨਹੀਂ ਮਾਰੂਗਾ, ਸਾਈਡ ਤੇ ਲਾ ਕੇ ਚੱਲਣਗੇ, ਯੈਲੋ ਲਾਈਨ ਦੇ ਅੰਦਰ ਖੜੇ ਕਰਨਗੇ। ਜੇਕਰ ਕੋਈ ਫਿਰ ਵੀ ਕਰੂਗਾ ਤਾਂ ਉਹਦੇ ਖਿਲਾਫ ਐਜ ਪਰ ਲਾ ਜਿਹੜੀ ਹੈਗੀ ਮੋਟਰ ਵਹੀਕਲ ਐਕਟ ਕਾਰਵਾਈ ਕੀਤੀ ਜਾਊਗੀ।
ਪਿਛਲੇ ਦਿਨਾਂ 'ਚ ਦੇਖਿਆ ਗਿਆ ਵੀ ਕਈ ਈ ਰਿਕਸ਼ਾ ਤੇ ਵੀ ਘਟਨਾਵਾਂ ਵਾਪਰੀਆਂ ਵੱਡੀਆਂ, ਉਹਨਾਂ ਦੇ ਨੰਬਰ ਨਹੀਂ ਹੁੰਦੇ ਤੇ ਨਾ ਹੀ ਉਹਨਾਂ ਦਾ ਕੋਈ ਕਾਗਜ਼ ਪੱਤਰ ਹੁੰਦੇ ਉਹਨਾਂ ਕੋਲ।
ਹਾਂ, ਦੇਖੋ, ਈ ਰਿਕਸ਼ਾ ਦੀ ਰਜਿਸਟ੍ਰੇਸ਼ਨ ਹੁੰਦੀ ਆ। ਜਿਹੜੇ ਇਹਨਾਂ ਦੇ ਡੀਲਰ ਹੈਗੇ, ਉਹਨਾਂ ਨਾਲ ਅਸੀਂ ਜਲਦੀ ਮੀਟਿੰਗ ਰੱਖ ਰਹੇ ਹੈਗੇ ਤੇ ਮੀਟਿੰਗ ਕਰਕੇ ਉਹਨਾਂ ਨੂੰ ਵਾਰਨਿੰਗ ਦੇਵਾਂਗੇ ਵੀ ਜਲਦੀ ਇਹਨਾਂ ਦੇ ਜਿਹੜੀ ਹੈਗੇ ਆ ਰਜਿਸਟ੍ਰੇਸ਼ਨ ਤੋਂ ਬਿਨਾਂ ਕਿਸੇ ਨੂੰ ਵੀ ਨਾ ਦਿੱਤਾ ਜਾਵੇ। ਲੇਕਿਨ ਜੇ ਫਿਰ ਵੀ ਬਿਨਾਂ ਨੰਬਰ ਤੋਂ ਦੇ ਦਿੱਤਾ ਹੋਊਗਾ ਤਾਂ ਉਹਨਾਂ ਦੇ ਖਿਲਾਫ ਵੀ ਲਿਖ ਕੇ ਮਾਨਯੋਗ ਸੀਨੀਅਰ ਅਫਸਰ ਵਾਲਾ ਨੂੰ ਭੇਜਿਆ ਜਾਊਗਾ।
ਨਹੀਂ, ਉਹਦੀ ਪਬਲਿਕ ਕੀ ਕਰੂਗੀ? ਪਬਲਿਕ ਨੂੰ ਪਤਾ ਹੀ ਨਹੀਂ ਵੀ ਰਿਕਸ਼ੇ ਵਾਲਾ ਹੈ ਕਿਹੜਾ, ਕਿਹੜਾ ਹੈਗਾ ਕੋਈ
ਉਹ ਇਸ ਨਹੀਂ, ਇਸੇ ਕਰਕੇ ਹੀ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ ਨਾ ਅਸੀਂ, ਕਿਉਂਕਿ ਜਦੋਂ ਬਿਨਾਂ ਨੰਬਰ ਹੀ ਚੱਲਦੇ ਆ, ਪਤਾ ਹੀ ਨਹੀਂ ਲੱਗਦਾ ਕੌਣ ਕਿੱਥੋਂ ਆ। ਹੁਣ ਜਿੰਨੇ ਵੀ ਟ੍ਰੈਫਿਕ ਕਰਮਚਾਰੀ ਆ, ਉਹਨਾਂ ਨੂੰ ਵੀ ਹਦਾਇਤ ਕੀਤੀ ਜਾ ਰਹੀ ਹੈ ਵੀ ਬਿਨਾਂ ਨੰਬਰੀ ਕੋਈ ਵੀ ਈ ਰਿਕਸ਼ਾ ਜਾਂ ਕੋਈ ਵੀ ਵਹੀਕਲ ਹੈ, ਉਹਨੂੰ ਇੰਪਾਊਂਡ ਕਰੋ, ਕੋਈ ਵੀ ਛੱਡਣ ਦੀ ਜ਼ਰੂਰਤ ਨਹੀਂ।
ਇੱਕ ਇਹਨਾਂ ਦੇ ਨਾਲ ਨਾਲ ਜਿਹੜੀਆਂ ਐਂਬੂਲੈਂਸਾਂ ਬਹੁਤ ਆ, ਜਿਹੜੀਆਂ ਅਨਰਜਿਸਟਰਡ ਆ, ਮਤਲਬ ਅਨਆਥੋਰਾਈਜ਼ਡ ਚੱਲਦੀਆਂ ਵਾ, ਉਹਨਾਂ ਤੇ ਵੀ ਕੋਈ ਕਾਰਵਾਈ ਕੀਤੀ ਜਾਊਗੀ?
ਬਿਲਕੁਲ ਕੀਤੀ ਜਾਊਗੀ। ਆ ਮੋਟਰ ਵਹੀਕਲ ਐਕਟ ਦੇ ਵਿੱਚ ਜੋ ਵੀ ਆਉਂਦਾ ਹੈਗਾ, ਉਹਨਾਂ ਦੇ ਖਿਲਾਫ ਜੋ ਅਸੀਂ ਕਾਰਵਾਈ 100% ਕਰਾਂਗੇ।